ਗੁਰਮਤਿ ਰੰਗ ਮਾਣ। ਜੈ ਹੋ ਗੁਰੂ ਉਪਦੇਸਿਆ, ਮੈਂ ਤੈਂ ਸਿਉ ਕਿਹਾ ਪੁਕਾਰ। ਨਾਨਕ ਕਹੇ ਸੁਣ ਰੇ ਮਨਾ, ਕਰ ਕੀਰਤਨ ਹੋਏ ਉਧਾਰ।
ਜੇ ਸੋ ਚੰਦਾ ਉਗਵੈ ਸੂਰਜ ਚੜੇ ਹਜ਼ਾਰ, ਇਥੇ ਚਾਨਣ ਹੁੰਦਿਆਂ ਗੁਰ ਬਿਨ ਕੋਰ ਅੰਧਾਰ।
ਆ ਗਈ ਹੈ ਘੜੀ ਮੁਬਾਰਕ, ਆ ਗਈ ਹੈ ਘੜੀ ਮੁਬਾਰਕ ਜੀਵਨ ਵਿੱਚ ਸਾਡੇ ਜੀ, ਧਰਤੀ ਸੁਲਤਾਨਪੁਰੇ ਦੀ, ਦੇਸ ਦੁਆਬੇ ਦੀ, ਜ਼ਿੰਦਗੀ ਦੇ ਸਾਲ ਤੇਰਾਂ ਇਹ ਥਾਂ ਬਾਬੇ ਦੀ, ਡੁੱਬਦਿਆਂ ਨੂੰ ਤਾਰਨ ਬਦਲੇ ਸਮਾਂ ਗੁਜ਼ਾਰਿਆ ਹੈ। ਪੰਜ ਸੌ ਪਚਵੰਜਾ ਸਾਲਾ ਪੰਥ ਮਨਾ ਰਿਹਾ ਹੈ ਆਗਮਨ ਪੁਰਬ ਗੁਰਾਂ ਦਾ।
ਉਹ ਚਾਵਾਂ ਨਾਲ ਵਕਤ ਆ ਗਿਆ, ਚਾਵਾਂ ਨਾਲ ਵਕਤ ਆ ਗਿਆ ਸਗਨ ਮਨਾਵਣ ਦਾ। ਧੰਨ ਧੰਨ ਗੁਰੂ ਨਾਨਕ ਜੀ ਦੇ ਧੰਨ ਧੰਨ ਹੈ ਸਫਲ ਹੋ ਜਾਵੇ ਸੌਖਾ ਮਨਾਵਣ ਦਾ। ਬਾਬੇ ਦਾ ਸਬਕ ਸਿਖਾਇਆ ਵੰਡ ਕੇ ਖਾਵਣ ਦਾ, ਸੱਚੇ ਦਾ ਨਾਮ ਹਿਰਦਿਓਂ ਦੇਣਾ ਵਸਾਰਨਾ। ਧੰਨ ਧੰਨ ਗੁਰੂ ਨਾਨਕ ਜੀ ਦੇ ਭੁੱਲਿਓ ਉਪਕਾਰ ਨਾ, ਧੰਨ ਧੰਨ ਗੁਰੂ ਨਾਨਕ ਜੀ ਦੇ।
ਆ ਗਈ ਹੈ ਘੜੀ ਮੁਬਾਰਕ ਜੀਵਨ ਵਿੱਚ ਸਾਡੇ ਦੀ, ਧਰਤੀ ਸੁਲਤਾਨਪੁਰੇ ਦੀ, ਦੇਸ ਦੁਆਬੇ ਦੀ, ਜ਼ਿੰਦਗੀ ਦੇ ਸਾਲ ਤੇਰਾਂ ਇਹ ਥਾਂ ਬਾਬੇ ਦੀ, ਡੁੱਬਦਿਆਂ ਨੂੰ ਤਾਰਨ ਬਦਲੇ ਸਮਾਂ ਗੁਜ਼ਾਰਿਆ ਹੈ। ਪੰਜ ਸੌ ਪਚਵੰਜਾ ਸਾਲਾ ਪੰਥ ਮਨਾ ਰਿਹਾ ਹੈ ਆਗਮਨ ਪੁਰਬ ਗੁਰਾਂ ਦਾ।
ਵੀ ਚਾਵਾਂ ਨਾਲ ਵਕਤ ਆ ਗਿਆ ਸਗਨ ਮਨਾਵਣ ਦਾ, ਤਨ ਮਨ ਧਨ ਸਫਲਾ ਜਾਣੋ ਸੌਖਾ ਬਣਾਵਣ ਦਾ। ਬਾਬੇ ਨੇ ਸਬਕ ਸਿਖਾਇਆ ਵੰਡ ਕੇ ਖਾਵਣ ਦਾ, ਸੱਚੇ ਦਾ ਨਾਮ ਹਿਰਦਿਓਂ ਦੇਣਾ ਵਸਾਰਨਾ। ਧੰਨ ਧੰਨ ਗੁਰੂ ਨਾਨਕ ਜੀ ਦੇ ਭੁੱਲਿਓ ਉਪਕਾਰ ਨਾ, ਧੰਨ ਧੰਨ ਗੁਰੂ ਨਾਨਕ ਜੀ ਦੇ।
ਬਲੀਆਂ ਦੇ ਬਲੀ ਕੰਦਾ, ਬਲੀਆਂ ਦੇ ਬਲੀ ਬਡੇਰੇ, ਪੀਰਾਂ ਦੇ ਪੀਰ ਦਾ, ਨਾਨਕੀ ਭੈਣ ਵਿਚਾਰੀ ਦੇ ਛਿੰਦੇ ਵੀਰ ਦਾ, ਬਦਲਿਆ ਹੈ ਰੂਪ ਜਿਸ ਨੇ ਹਿੰਦ ਦੀ ਤਸਵੀਰ ਦਾ, ਲਾਲੋ ਨੂੰ ਛਾਤੀ ਲਾ ਕੇ ਜਿਸ ਨੇ ਸਤਕਾਰਿਆ ਹੈ। ਪੰਜ ਸੌ ਪਚਵੰਜਾ ਸਾਲਾ ਪੰਥ ਮਨਾ ਰਿਹਾ ਹੈ ਆਗਮਨ ਪੁਰਬ ਗੁਰਾਂ ਦਾ।
ਬਈ ਜਿਨ੍ਹਾਂ ਨੇ ਸਿੱਧਾ ਕੀਤਾ ਬਲੀ ਕੰਧਾਰੀਆਂ ਨੂੰ, ਜਿਨ੍ਹਾਂ ਨੇ ਸਿੱਧਾ ਕੀਤਾ ਬਲੀ ਕੰਧਾਰੀਆਂ ਨੂੰ, ਸੱਚ ਦਾ ਉਪਦੇਸ਼ ਦਿੱਤਾ ਵੱਡੇ ਹੰਕਾਰੀਆਂ ਨੂੰ, ਵਣਜ ਕਮਾਉਣਾ ਸੁਥਰਾ ਦੱਸਿਆ ਵਪਾਰੀਆਂ ਨੂੰ, ਮੋਮਨ ਮਰਦਾਨੇ ਸਿੱਧਾ ਕੀਤਾ ਪਿਆਰ ਨਾ, ਧੰਨ ਧੰਨ ਗੁਰੂ ਨਾਨਕ ਜੀ ਦੇ ਭੁੱਲਿਓ ਉਪਕਾਰ ਨਾ, ਧੰਨ ਧੰਨ ਗੁਰੂ ਨਾਨਕ ਜੀ ਦੇ।
ਪੰਡਤ ਨੂੰ ਦੱਸੀ ਪੂਜਾ ਕਰਨੀ ਕੁਰਾਨ ਦੀ, ਪੰਡਤ ਨੂੰ ਦੱਸੀ ਪੂਜਾ ਕਰਨੀ ਭਗਵਾਨ ਦੀ, ਮੋਮਨ ਨੂੰ ਆਖਿਆ ਮੰਨੀ ਮਤ ਕੁਰਾਨ ਦੀ, ਦੁਨੀਆ ਤੇ ਸੋਭਾ ਹੁੰਦੀ ਉਸ ਇਨਸਾਨ ਦੀ, ਬਣ ਕੇ ਜੋ ਸੱਚਾ ਧਰਮੀ ਧਰਮ ਕਮਾ ਰਿਹਾ ਹੈ।
ਹਾਂ
ਪੰਜ ਸੌ ਪਚਵੰਜਾ ਸਾਲਾ ਪੰਥ ਮਨਾ ਰਿਹਾ ਹੈ ਆਗਮਨ ਪੁਰਬ ਗੁਰਾਂ ਦਾ।
ਜੀ ਬਾਬਰ ਨੂੰ ਜਾਬਰ ਆਖੇ ਅਣਖੀ ਦਲੇਰ ਵੇ, ਬਾਬਰ ਨੂੰ ਜਾਬਰ ਆਖੇ ਅਣਖੀ ਦਲੇਰ ਵੇ, ਜਾਬਰ ਨੂੰ ਜ਼ੁਲਮ ਵਰਜੇ ਅੱਗੇ ਹੋਏ ਘੇਰ ਵੇ, ਮੌਕੇ ਤੇ ਸੱਟ ਬਿਆਨਾ ਤ੍ਰਿਪਤਾਂ ਦਾ ਸ਼ੇਰ ਵੇ, ਕਾਗਾਂ ਨਾਲ ਕਦੇ ਨਾ ਰਲਦੀ ਹੰਸਾਂ ਦੀ ਡਾਰ ਨਾ, ਧੰਨ ਧੰਨ ਗੁਰੂ ਨਾਨਕ ਜੀ ਦੇ ਭੁੱਲਿਓ ਉਪਕਾਰ ਨਾ, ਧੰਨ ਧੰਨ ਗੁਰੂ ਨਾਨਕ ਜੀ ਦੇ।
ਸੱਚ ਦਾ ਦਵੇ ਸੁਨੇਹਾ ਨੇਕੀ ਕਮਾਉਣ ਦਾ, ਮਾੜੇ ਗਰੀਬ ਬੰਦੇ ਨੂੰ ਛਾਤੀ ਨਾਲ ਲਾਉਣ ਦਾ, ਕੌਡੇ ਦਾ ਠਾਰ ਕੜਾਹਾ ਸਿੱਧੇ ਰਾਹ ਪਾਉਣ ਦਾ, ਵਧੀਆ ਤੋਂ ਵਰਜ ਵਰਜ ਕੇ ਸਿੰਨੇ ਲਗਾ ਰਿਹਾ ਹੈ। ਪੰਜ ਸੌ ਪਚਵੰਜਾ ਸਾਲਾ ਪੰਥ ਮਨਾ ਰਿਹਾ ਹੈ ਆਗਮਨ ਪੁਰਬ ਗੁਰਾਂ ਦਾ।
ਬੇਤਪਦਿਆਂ ਨੂੰ ਠੰਡ ਵਰਤਾਏ, ਤਪਦਿਆਂ ਨੂੰ ਠੰਡ ਵਰਤਾਏ ਮਿੱਠੇ ਗੁਰਬਾਣੀ ਜੀ, ਆਈ ਹੈ ਧੁਰ ਦਰਗਾਹੋਂ ਰਤਨਾਂ ਦੀ ਖਾਣੀ ਜੀ, ਹਿਰਦਿਓਂ ਏਸ ਨੂੰ ਜਿਹੜਾ ਪੜਦਾ ਪੁਰਾਣੀ ਜੀ, ਤਰ ਜਾਂਦਾ ਅਮਰਜੀਤ ਸਿੰਘ, ਤਰ ਜਾਂਦਾ ਅਮਰਜੀਤ ਸਿੰਘ ਜੁੜ ਕੇ ਕਰਤਾਰ ਨਾ, ਧੰਨ ਧੰਨ ਗੁਰੂ ਨਾਨਕ ਜੀ ਦੇ ਭੁੱਲਿਓ ਉਪਕਾਰ ਨਾ, ਧੰਨ ਧੰਨ ਗੁਰੂ ਨਾਨਕ ਜੀ ਦੇ।
ਪਰ।
ਸਤਿਕਾਰਯੋਗ ਗੁਰੂ ਰੂਪ ਖਾਲਸਾ ਜੀ, ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਹਜ਼ੂਰੀ ਵਿੱਚ ਬੈਠੀ ਗੁਰੂ ਰੂਪ ਸਾਧ ਸੰਗਤ ਜੀ, ਲਵਾਓ ਆਪਣੀ ਤੇ ਸਾਡੀ ਹਾਜ਼ਰੀ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਦੇਵ ਜੀ ਨੇ।